ਸਾਜਨ ਅਗਰਵਾਲ।
ਸਾਜਨ ਜੀ, ਕੀ ਦੇਖਿਆ ਤੇ ਕੀ ਹੋਇਆ?
ਨਹੀਂ, ਮੈਂ ਦੇਖਿਆ ਨਹੀਂ ਜੀ, ਮੈਂ ਘਰੋਂ ਆਇਆ, ਮੈਨੂੰ ਘਰੋਂ ਮੈਡਮ ਹੋਣਾ ਨੇ ਮੈਨੂੰ ਕਿਹਾ ਬਾਹਰ ਗੋਲੀਆਂ ਚੱਲਦੀਆਂ ਪਈਆਂ। ਉਹ ਸਾਹਮਣੇ ਕਲੋਨੀ 'ਚ ਕੋਠੀ 'ਚ ਬਿਲਕੁਲ ਸਾਹਮਣੇ ਮੁੰਡਾ ਇੱਕ ਵੜ ਗਿਆ ਆਪਣੀ ਜਾਨ ਬਚਾਉਣ ਵਾਸਤੇ। ਮੈਂ ਉਹਨੂੰ ਕਿਹਾ, ਮੈਂ ਭਾਈ ਸਾਹਿਬ ਤੁਸੀਂ ਕੌਣ ਹੋ? ਕਹਿੰਦੇ ਮੇਰੇ ਉੱਪਰ ਝਗੜਾ ਹੋਇਆ, ਮੇਰੇ ਉੱਪਰ ਗੋਲੀਆਂ ਚਲਾਈਆਂ ਜੀ। ਅਸੀਂ ਬਾਹਰ ਆਏ ਤੇ ਇੱਕ ਖੋਲ ਇੱਥੇ ਪਿਆ ਦਾ ਸੀ, ਚੱਪਲਾਂ ਇੱਥੇ ਪਈਆਂ ਦੀਆਂ ਸੀ ਤੇ ਪੇਰੈਂਟਸ ਜਿੰਨੇ ਲੰਘਦੇ ਸਭ ਦਹਿਸ਼ਤ ਦਾ ਮਾਹੌਲ ਬਣਿਆ ਦਾ ਕਿ ਐਡੀ ਭੀੜ ਭੜੱਕੇ ਇਲਾਕੇ 'ਚ ਗੋਲੀਆਂ ਚਲਾਉਣੀਆਂ ਕਰਨੀਆਂ ਤੇ ਬੜਾ ਔਖਾ ਕੰਮ ਹੈ ਜੀ।
ਕਿੱਦਾਂ ਕਿ ਸਮਝਦੇ ਹੋ ਕਿ ਬੱਚਿਆਂ ਦਾ ਇੱਥੇ ਛੁੱਟੀ ਹੋ ਗਈ ਆ, ਜੇ ਕਿਤੇ ਗੋਲੀ ਕਿਸੇ ਬੱਚੇ ਨੂੰ ਲੱਗ
ਇਹ ਨੁਕਸਾਨ ਹੀ ਸੀ ਜੀ, ਬਹੁਤ ਵੱਡਾ ਨੁਕਸਾਨ ਸੀ। ਇੱਕ ਉਹਨਾਂ ਨੇ ਇੱਥੇ ਗੋਲੀ ਚਲਾਈ, ਇੱਕ ਸਿੱਧੇ ਚਲਾਈ ਹੈ ਗੋਲੀ, ਤੇ ਕਿਤੇ ਵੀ ਜੇ ਕੁਝ ਵੀ ਹੋ ਸਕਦਾ ਜੀ।
ਕੀ ਲੱਗਦਾ ਇਹ ਕਾਲਜ ਦੇ ਨੌਜਵਾਨ ਹੋ ਸਕਦੇ ਕਿ ਜਾਂ ਆਊਟਸਾਈਡਰ ਨੇ?
ਦੇਖੋ, ਮੈਂ ਤੇ ਬੱਚੇ ਮੁੰਡੇ ਨਹੀਂ ਦੇਖੇ। ਮੈਂ ਜਿਹੜਾ ਮੁੰਡਾ ਵੇਖਿਆ ਉਹ ਭੱਜ ਗਿਆ ਮਗਰੋਂ ਕਿ ਰਸ਼ ਜ਼ਿਆਦਾ ਪੈ ਰਿਹਾ, ਉਹ ਆਪਣਾ ਪਿੱਛੋਂ ਕੰਧ ਟੱਪ ਕੇ ਭੱਜ ਗਿਆ। ਜਿਹੜੇ ਮਾਰਨ ਵਾਲੇ ਉਹ ਇੱਧਰ ਭੱਜ ਗਏ ਆ ਜੀ।
ਮਾਰਨ ਵਾਲੇ ਕਿੰਨੇ ਬੰਦੇ?
ਇਹ ਰਿਕਸ਼ਾ ਵਾਲੇ ਕਹਿੰਦੇ ਤਿੰਨ ਚਾਰ ਜਣੇ ਸੀ।
ਤੇ ਗੋਲੀਆਂ ਕਿੰਨੀਆਂ ਚੱਲੀਆਂ?
ਤਿੰਨ ਗੋਲੀਆਂ ਕਹਿੰਦੇ ਚਲਾਈਆਂ ਜੀ।
ਤੁਹਾਡਾ ਕੀ ਨਾਂ?
ਹਾਂਜੀ, ਰਘਬੀਰ ਸਿੰਘ ਜੀ ਮੇਰਾ ਨਾਮ।
ਕੀ ਹੋਇਆ, ਕੀ ਵੇਖਿਆ ਤੁਸੀਂ?
ਹੋਇਆ ਇੱਥੇ ਮਹਾਰਾਜ, ਇੱਥੇ ਆਪਾਂ ਖਲੋਤੇ ਆ, ਬੱਚੇ ਮੈਂ ਇੱਥੇ ਹੁੰਦਾ ਲੱਤ ਦਾ, ਠੀਕ ਆ, ਰਕਸ਼ਾ ਮੈਂ ਇੱਥੇ ਲਾਉਣਾ ਵਾ, ਬੱਚੇ ਮੇਰੇ ਇੱਥੇ ਹੀ ਆਉਂਦੇ ਆ।
ਹਾਂ। ਹਾਂ।
ਤੇ ਉਹ ਮੁੰਡੇ ਜਦੋਂ ਆਏ ਤੇ ਪਹਿਲਾਂ ਉਹਨੂੰ ਬੜਾ ਉਹਨਾਂ ਕੁੱਟਿਆ ਕਟਿਆ, ਬੜਾ ਕੁੱਟਿਆ ਉਹਨਾਂ ਨੂੰ। ਉਹ ਮੁੰਡੇ ਅੰਦਰ ਨੂੰ ਭੱਜੇ, ਇਹਨਾਂ ਬਾਅਦ ਤੇ ਕੀਤੇ ਫਾਇਰ ਕੀਤੇ ਮੁੜ ਕੇ।
ਕਿੰਨੇ ਫਾਇਰ ਹੋਏ?
ਹਾਂ ਹਾਂਜੀ,
ਕਿੰਨੀਆਂ ਗੋਲੀਆਂ ਚੱਲੀਆਂ?
ਪਹਿਲਾਂ ਉਹਨਾਂ ਇੱਕ ਗੋਲੀ ਕੱਢੀ, ਦੂਜੀ ਬਾਅਦ 'ਚ ਫੇਰ ਕੱਢੀ, ਆਹ ਤੀਜੀ ਦਾ ਪਤਾ ਨਹੀਂ ਅੱਗੇ ਜਾ ਕੱਢੀ ਉਹਨਾਂ।
ਸਿੱਧੀਆਂ ਮਾਰੀਆਂ ਕਿ ਹਵਾਈ ਫਾਇਰ ਕੀਤੇ?
ਨਹੀਂ, ਏਦਾਂ ਸਿੱਧੀਆਂ ਮਾਰੀਆਂ ਉਹਨਾਂ ਕੇ।
ਕਿੰਨੇ ਜਣੇ ਸੀ ਚਲਾਉਣ ਵਾਲੇ? ਚਲਾਉਣ ਵਾਲੇ
ਤੇ ਬੰਦਾ ਇੱਕੋ ਹੀ ਚਲਾਉਣ ਵਾਲਾ ਤੇ ਨਾਲ ਹੋਰ ਉਹਦੇ ਬੰਦੇ ਸੀ ਤਿੰਨ।
ਤੇ ਜਿਹਨੂੰ ਜਿੱਤੇ ਮਾਰਦੇ ਪਏ ਸੀ, ਉਹ ਕਰਦਾ ਪਿਆ ਸੀ ਇੱਥੇ ਜਿਹਦੇ ਮਾਰ।
ਹਾਂਜੀ, ਹੁਣ ਉਹ ਇੱਥੇ ਪਹਿਲਾਂ ਕੁੱਟਣ ਦੇ ਸੀ ਉਹਨੂੰ ਇੱਥੇ।
ਹਾਂ, ਫੇਰ
ਉਹ ਮੁੰਡੇ ਭੱਜ ਗਏ ਅੰਦਰ ਨੂੰ, ਉਹ ਵੀ ਮੁੰਡੇ ਭੱਜੇ ਮਗਰ।
ਮੂੰਹ ਬੰਨੇ ਦੇ ਸੀ ਉਹਨਾਂ ਨੇ?
ਹਾਂ, ਆਹੋ, ਇੱਕ ਨੇ ਮੂੰਹ ਬੱਧਾ ਰਿਹਾ, ਬਾਕੀਆਂ ਨੇ ਖੁੱਲੇ ਸੀ।
ਮੂੰਹ ਬੰਨੇ ਦੇ ਸੀ? ਕਿੰਨੇ ਜਣੇ ਸੀ ਸਾਰੇ, ਤਿੰਨ ਕਿ ਚਾਰ?
ਚਾਰ ਬੰਦੇ ਸੀ ਉਹ।
ਹਾਂ, ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਐਸਐਲ ਬਾਵਾ ਕਾਲਜ ਦੇ ਬਾਹਰ ਨਾ, ਉਹ ਥੋੜਾ ਉਸ ਤੋਂ ਅੱਗੇ ਤੇ ਜਿੱਥੇ ਜਗਨਨਾਥ ਮੰਦਿਰ ਦੇ ਸਾਹਮਣੇ ਗਲੀ ਜਾਂਦੀ ਹੈ, ਉੱਥੇ ਫਾਇਰ ਹੋਏ ਨੇ ਜੀ। ਤੇ ਇੱਥੇ ਆ ਕੇ ਮੌਕੇ ਤੇ ਦੇਖਿਆ ਜੀ, ਅਜੇ ਨਾ ਕੰਪਲੇਨੈਂਟ ਹਾਲ ਦੀ ਘੜੀ ਤੇ ਇੱਕ ਪਬਲਿਕ ਹੈ ਜਿਨ੍ਹਾਂ ਨੇ ਫੋਨ ਕੀਤਾ। ਬਾਕੀ ਅਜੇ ਤੱਕ ਇੱਥੋਂ ਤਿੰਨ ਫਾਇਰ ਹੋਣ ਦੀ ਸੂਚਨਾ ਮਿਲੀ ਹੈ, ਇੱਕ ਖੋਲ ਮਿਲਿਆ ਤੇ ਅੱਗੇ ਪੜਤਾਲ ਕਰ ਰਹੇ ਹਾਂ ਕਿ ਕਿਹੜੇ ਮੁੰਡੇ ਸੀ ਤੇ ਕਿੰਨਾਂ ਨੇ ਕਿਹਦੇ ਤੇ ਗੋਲੀ ਚਲਾਈ ਹੈ।
ਸਰ, cctv 'ਚ ਕੁਛ ਆਇਆ?
cctv ਕਿਉਂਕਿ ਇੱਥੇ ਲਾਈਟ ਬੰਦ ਹੈਗੀ ਹੈ ਤੇ ਉਹ ਸਕਰੀਨਾਂ ਨਹੀਂ ਚੱਲ ਰਹੀਆਂ, ਸਕਰੀਨਾਂ ਚੱਲਦੀਆਂ ਤੇ ਫਿਰ ਦੇਖਦੇ ਹਾਂ ਜੀ।
ਕੀ ਕਾਰਵਾਈ ਕਰ?
ਮੌਕੇ ਤੇ ਪਹੁੰਚ ਗਏ ਜੀ, ਦੇਖ ਰਹੇ ਹਾਂ ਤੇ ਮੁੜ ਕੇ ਕੇਸ ਰਜਿਸਟਰ ਕਰਾਂਗੇ।
ਕੀ ਸਰ, ਦੋ ਧਿਰਾਂ ਦੀ ਲੜਾਈ ਹੈ, ਕੋਈ ਗੈਂਗਵਾਰ?
ਆਬਵੀਅਸਲੀ ਨਹੀਂ, ਗੈਂਗ ਵਾਰਨਾਂ ਨੂੰ ਅਸੀਂ ਅਜੇ ਹਾਲ ਦੀ ਘੜੀ ਹੈ ਕਿ ਹੁਣ ਜਿੱਥੇ ਇੱਕ ਧਿਰ ਨੇ ਦੂਜੀ ਤੇ ਚਲਾਈ ਹੈਗੀ ਤੇ ਫਿਰ ਦੋ ਦੋ ਤੇ ਹੋਣਗੇ ਜੀ।
ਦੋ ਧਿਰ ਦੋ ਧਿਰ ਕਹਿ ਸਕਦੇ।